ਵਲਟੋਹਾ ਸਾਹਿਬ, ਹਾਲ ਹੀ ਦੇ ਵਿੱਚ ਅੱਜ ਹੀ ਸਵੇਰੇ ਸਵੇਰੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਲੀਜ਼ ਸਭ ਤੋਂ ਪਹਿਲਾਂ ਇਹ ਦੱਸਿਓ ਕਿ ਕਿਸ ਤਰ੍ਹਾਂ ਦੇਖਦੇ ਪਏ ਹੋ ਸਾਰੇ ਮਾਮਲੇ ਨੂੰ?
ਦੇਖੋ, ਜੋ ਕੁਛ ਵੀ ਵਾਪਰਿਆ ਹੈ ਇਹ ਬਹੁਤ ਮੰਦਭਾਗਾ ਹੈ ਪਰ ਕੋਸ਼ਿਸ਼ ਨਹੀਂ ਕੀਤੀ ਗਈ, ਇੱਕ ਤਰ੍ਹਾਂ ਗੋਲੀ ਚਲਾਈ ਗਈ ਹੈ ਸਿੱਧੀ।
ਜੀ।
ਕੁਦਰਤੀ ਹੈ ਕਿ ਇੱਕ ਵਿਅਕਤੀ ਨੇ ਜਿਹਨੇ ਬੜੀ ਜੁਰਤ ਕਰਕੇ ਬੜੇ ਹੌਸਲੇ ਦੇ ਨਾਲ ਅੱਗੇ ਵੱਧ ਕੇ ਉਹਦੀ ਜਿਹੜੀ ਡਾਇਰੈਕਸ਼ਨ ਹੈ ਉੱਪਰ ਨੂੰ ਕੀਤੀ, ਬਾਹਾਂ ਉੱਪਰ ਨੂੰ ਕੀਤੀਆਂ ਤੇ ਜੱਫਾ ਮਾਰਿਆ ਤੇ ਉਹਨੂੰ ਕਾਬੂ ਕਰਨ ਚ ਸਫਲ ਹੋਇਆ। ਇਹ ਉਹਦੀ ਹਿੰਮਤ ਹੈ ਉਸ ਬੰਦੇ ਦੀ। ਪਰ ਜਿਹੜਾ ਵਿਅਕਤੀ ਹੈ ਜਿਹਨੇ ਗੁਰੂ ਦੇ ਘਰ ਵਿੱਚ ਆ ਕੇ, ਦੀ ਹਦੂਦ ਵਿੱਚ ਆ ਕੇ, ਇੱਕ ਗੁਰੂ ਦੇ ਸੇਵਾਦਾਰ ਦੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਹੋਈ ਸੇਵਾ ਨੂੰ ਨਿਭਾ ਰਹੇ ਵਿਅਕਤੀ ਦੇ ਉੱਤੇ ਜਿਹੜਾ ਹਮਲਾ ਕੀਤਾ ਆ, ਹੁਣ ਇਹਨੂੰ ਕੀ ਕਹੀਏ, ਉਹਨੇ ਕਿਉਂ ਅਜਿਹਾ ਕੀਤਾ ਆ? ਹਾਂਜੀ, ਤੇ ਇਹ ਤਾਂ ਮੋਟੀ ਜਿਹੀ ਗੱਲ ਹੈ ਕਿ ਇਹਦੇ ਪਿੱਛੇ ਜ਼ਰੂਰ ਕਿਸੇ ਨਾ ਕਿਸੇ ਰੂਪ ਵਿੱਚ ਕੋਈ ਨਾ ਕੋਈ ਸਾਜ਼ਿਸ਼ ਹੈ, ਜਿਹੜੇ ਬੜੇ ਲੰਬੇ ਸਮੇਂ ਤੋਂ ਲੱਗੇ ਹੋਏ ਨੇ ਕਿ ਅਕਾਲੀ ਦਲ ਨੂੰ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰਨਾ ਹੈ।
ਬਿਲਕੁਲ।
ਬੜੀਆਂ ਸਾਜ਼ਿਸ਼ਾਂ ਚੱਲੀਆਂ, ਬੜੇ ਯਤਨ ਹੋਏ, ਪਰ ਅੱਜ ਉਹਦੇ ਬਾਵਜੂਦ ਵੀ ਜੋ ਕੁਛ ਵੀ ਅੱਜ ਯਤਨ ਕੀਤਾ ਗਿਆ, ਇੱਕ ਤਰ੍ਹਾਂ ਕਹਿ ਲਈਏ ਕਿ ਬੜਾ ਹੀ ਮੰਦਭਾਗਾ ਯਤਨ ਕੀਤਾ ਗਿਆ ਉਹਦੇ ਬਾਵਜੂਦ ਭਾਵੇਂ ਬਚਾਅ ਹੋ ਗਿਆ, ਪਰ ਇਹ ਸਾਜ਼ਿਸ਼ ਜਿਹੜੀ ਆ ਇਹ ਇੱਕ ਵਿਅਕਤੀ ਦੀ ਨਹੀਂ ਗੀ, ਇਹ ਕਿਸੇ ਨਾ ਕਿਸੇ ਰੂਪ ਚ ਇਹਦੀਆਂ ਤਾਰਾਂ ਉਹਨਾਂ ਤਾਕਤਾਂ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਜੁੜੀਆਂ ਨੇ ਜਿਹੜੀਆਂ ਸਿੱਖਾਂ ਦੀ ਰਾਜਸੀ ਸ਼ਕਤੀ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ।
ਜੀ। ਜੀ, ਤੁਹਾਨੂੰ ਵਲਟੋਹਾ ਸਾਹਿਬ, ਤੁਹਾਨੂੰ ਲੱਗਦਾ ਕਿ ਇਹ ਕੋਈ ਰਾਜਸੀ ਹਮਲਾ ਹੋ ਸਕਦਾ ਹੈ ਜਾਂ ਮਤਲਬ ਇਹਨੂੰ ਪੋਲੀਟੀਕਲੀ ਦੇਖਣਾ ਚਾਹੀਦਾ?
ਜੋ ਕੁਛ ਵੀ ਹੋ ਰਿਹਾ ਇਹ 'ਚ ਕੋਈ ਦੋਰਾਵਾਂ ਨਹੀਂ ਗਿਆ ਕਿ ਸੁਖਬੀਰ ਸਿੰਘ ਬਾਦਲ ਜਦੋਂ ਸੱਤਾ ਦੇ ਵਿੱਚ ਸੀਗੇ ਤੇ ਜਿਹੜੀਆਂ ਪੰਥਕ ਮਰਿਆਦਾ ਤੇ ਪੰਥਕ ਭਾਵਨਾਵਾਂ ਦੀ ਜਿਹੜੀ ਆ ਉਲੰਘਣਾ ਹੋਈ ਹੈ, ਇਹ 'ਚ ਕੋਈ ਦੁਰਾਵਾਂ ਨਹੀਂ ਹੈ।
ਜੀ
ਪਰ ਜਿਸ ਕਦਰ ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਥੱਲੇ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਸਭ ਕੁਛ ਝੋਲੀ 'ਚ ਪਵਾਇਆ
ਜੀ।
ਹਾਂਜੀ, ਭਾਵੇਂ ਕਿ ਦਲੀਲਾਂ ਵੀ ਦੇ ਸਕਦਾ ਸੀ, ਅੱਗੋਂ ਡਿਸਕਸ਼ਨ ਵੀ ਕਰ ਸਕਦਾ ਸੀਗਾ ਪਰ ਉਹਨੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਜੋ ਉਹਨੂੰ ਕਿਹਾ ਗਿਆ ਉਹਨੇ ਝੋਲੀ ਚ ਪਾ ਲਿਆ ਉਹਦਾ ਗੁਨਾਹ ਕਿੰਨਾ ਆ ਕਿੰਨਾ ਨਹੀਂ, ਚਾਹੇ ਥੋੜੇ ਤੋਂ ਥੋੜਾ ਵੀ ਹੋਵੇ, ਉਹ ਪੰਥਕ ਭਾਵਨਾਵਾਂ ਦਾ ਤੇ ਪੰਥਕ ਮਰਿਆਦਾ ਦਾ ਦੋਸ਼ੀ ਸਾਬਤ ਹੋਇਆ ਸੀਗਾ।
ਜੀ। ਜੀ, ਜੀ। ਜੀ
ਤੇ ਉਹਨੂੰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਲਗਾਈ ਗਈ ਸੀ ਉਸ ਤਨਖਾਹ ਨੂੰ ਨਿਭਾਉਣ ਦੀ ਖਾਤਰ ਉਹ ਗੁਰੂ ਦੀ ਡਿਉਢੀ ਦੇ ਉੱਤੇ, ਗੁਰੂ ਦੇ ਦਰਵਾਜ਼ੇ ਦੇ ਉੱਤੇ ਬਤੌਰ ਸੇਵਾਦਾਰ ਸੇਵਾ ਕਰ ਰਿਹਾ ਸੀ।
ਜੀ, ਜੀ।
ਹੁਣ ਅੱਜ ਉਹ ਗੁਰੂ ਘਰ ਦਾ ਸੇਵਾਦਾਰ ਸੀਗਾ ਤੇ ਜੇ ਆਪਣੇ ਆਪ ਨੂੰ ਸਿੱਖ ਕਹਿਣ ਵਾਲਾ ਵਿਅਕਤੀ ਗੁਰੂ ਘਰ ਦੇ ਸੇਵਾਦਾਰ ਦੇ ਉੱਤੇ ਉਸ ਬਾਣੇ ਦੇ ਵਿੱਚ, ਹਾਂਜੀ ਤੇ ਉਸ ਚੋਬਦਾਰ ਦੇ ਉੱਤੇ ਹਮਲਾ ਕਰੇ ਤੇ ਇਹਨੂੰ ਕੀ ਕਵਾਂਗੇ?
ਜੀ, ਜੀ,
ਇਹ ਮੰਦਭਾਗਾ ਹੀ ਕਵਾਂਗੇ।
ਬਿਲਕੁਲ। ਵਲਟੋਹਾ ਸਾਹਿਬ, ਮੈਂ ਇੱਕ ਚੀਜ਼ ਹੋਰ ਪੁੱਛਣੀ ਚਾਹੁੰਦਾ, 84 ਜਿਹੜਾ ਉਹਦੇ ਵਿੱਚ ਤੁਸੀਂ ਮਤਲਬ ਤੁਸੀਂ ਉਹ ਵੇਖਿਆ, ਉਹ ਸਿਚੁਏਸ਼ਨਸ ਤੁਸੀਂ ਦੇਖੀਆਂ ਨੇ, ਜਾਣਦੇ ਹੋ ਤੁਸੀਂ, ਔਰ ਇਹ ਵੀ ਕਿਹਾ ਕਈ ਨਿਊਜ਼ ਰਿਪੋਰਟਸ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਕਿ ਨਰਾਇਣ ਸਿੰਘ ਚੌੜਾ ਵੀ 84 ਦੇ ਵਿੱਚ ਐਕਟਿਵ ਸੀ। ਤੁਸੀਂ ਕੀ ਦੱਸ ਸਕਦੇ ਹੋ ਨਰਾਇਣ ਸਿੰਘ ਚੌੜਾ ਬਾਰੇ, ਜਾਂ ਇਹ ਕੌਣ ਸੀ ਜਾਂ ਕਿਸ ਤਰ੍ਹਾਂ ਦਾ ਵਿਅਕਤੀ ਹੈ?
ਨਹੀਂ, ਮੈਂ ਇਹਦੇ ਬਾਰੇ ਜ਼ਿਆਦਾ ਨਹੀਂ ਜਾਣਦਾ ਜੀ। 84 'ਚ ਕੋਈ ਐਕਟਿਵ ਨਹੀਂ ਸੀਗਾ। ਇਹ ਉਸ ਤੋਂ ਬਾਅਦ ਦੀ ਪੈਦਾਇਸ਼ ਨੇ।
ਅੱਛਾ ਜੀ।
ਔਰ ਹਾਂਜੀ, ਉਸ ਤੋਂ ਬਾਅਦ ਕਿਉਂਕਿ ਅਸੀਂ ਜਦੋਂ ਜੇਲ੍ਹਾਂ 'ਚ ਚਲੇ ਗਏ ਹਾਂ, ਉਦੋਂ ਬਾਅਦ ਕਈ ਚਿਹਰੇ ਸਾਹਮਣੇ ਆਏ ਹੈ। ਪਰ ਹੁਣ ਜਿਸ ਤਰ੍ਹਾਂ ਦੀ ਇਹਦੀ ਬੈਕਗ੍ਰਾਉਂਡ ਹੈ, ਅੱਜ ਹੀ ਨਹੀਂ ਬੜੇ ਚਿਰ ਦੀ ਹੈ, ਚਰਚਾ ਚੱਲਦੇ ਨੇ ਕਿ ਇਹਦੀ ਜਿਹੜੀ ਸਾਂਝ ਹੈ ਉਹ ਸੁੱਖੀ ਰੰਧਾਵੇ ਦੇ ਨਾਲ ਹੈ।
ਜੀ ਠੀਕ ਹੈ ਜੀ।
ਹੁਣ ਕਾਂਗਰਸੀ ਦੇ ਨਾਲ, ਕਾਂਗਰਸੀ ਆਗੂ ਦੇ ਨਾਲ ਸਾਂਝ ਹੋਵੇ ਤੇ ਭਰਾ ਜਿਹੜਾ ਸਗਾ ਆ ਉਹ ਮਾਰਕੀਟ ਕਮੇਟੀ ਦਾ ਕਾਂਗਰਸ ਦਾ ਚੇਅਰਮੈਨ ਹੋਵੇ ਹਾਂਜੀ, ਤੇ ਫਿਰ ਅਕਾਲੀ ਦਲ ਦੇ ਲੀਡਰ ਦੇ ਉੱਤੇ ਤੁਸੀਂ ਹਮਲਾ ਕਰਦੇ ਜੀ ਤੇ ਜਸਟੀਫਿਕੇਸ਼ਨ ਕੀ ਫਿਰ ਇਸ ਗੱਲ ਦੀ?
ਜੀ, ਜੀ,
ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਦੇ ਭਰਾ ਦੇ ਉੱਤੇ ਹਮਲਾ ਕਰੋ ਜਿਹਨੇ ਜਿਹੜਾ ਕਾਂਗਰਸ ਦਾ ਚੇਅਰਮੈਨ ਬਣਿਆ ਆ, ਉਸ ਕਾਂਗਰਸ ਦਾ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੇ ਤੋਪਾਂ ਦੇ ਨਾਲ ਢਾਇਆ ਸੀਗਾ। ਗੁਨਾਹਗਾਰ ਤਾਂ ਤੁਹਾਡੇ ਘਰ 'ਚ ਵੀ ਬੈਠਾ ਹੈ ਪਰ ਕਿਉਂਕਿ ਗੁਨਾਹਗਾਰ ਦੇ ਨਾਲ ਭਾਈ ਸਾਹਿਬ ਇੱਕਮਿਕ ਨੇ, ਉਹ ਭਰਾ ਆ ਤੇ ਹਰ ਪੱਖੋਂ ਹੀ ਆਈਡੀਆਲੋਜੀ ਦੀ ਦੂਜੀ ਤੀਜੀ ਸਾਰੀ ਸਾਂਝ ਹੈ।
ਜੀ,
ਸਾਂਝਾਂ ਸੁੱਖੀ ਰੰਧਾਵੇ ਦੇ ਨਾਲ ਜਾਂ ਕਾਂਗਰਸ ਨਾਲ ਹੋਣ ਤੇ ਗੱਲਾਂ ਤੁਸੀਂ ਪੰਥਕ ਸੇਵਾ ਦੀਆਂ ਕਰੋ। ਹੁਣ ਕਿਹੜੀ ਸੇਵਾ ਕੀਤੀ ਹੈ ਕਿਹੜੀ ਨਹੀਂ ਕੀਤੀ, ਸਾਨੂੰ ਤਾਂ ਅਜੇ ਤੱਕ ਪਤਾ ਨਹੀਂ ਲੱਗਿਆ ਵੀ ਇਹਨਾਂ ਮਹਾਂਪੁਰਸ਼ਾਂ ਦੀ ਸੇਵਾ ਕੀ ਹੈ।
ਜੀ।
ਪਰ ਜੋ ਅੱਜ ਚੰਦ ਚਾੜਿਆ ਹੈ ਗੁਰੂ ਘਰ ਦੇ ਵਿੱਚ ਆ ਕੇ, ਗੁਰੂ ਘਰ ਦੀ ਡਿਉਢੀ ਦੇ ਵਿੱਚ ਗੋਲੀ ਮਾਰਨੀ, ਹਾਂਜੀ, ਇਸ ਤੋਂ ਵੱਡਾ ਹਮਲਾ ਕੀ ਹੋ ਸਕਦਾ ਜੀ?
ਜੀ ਜੀ, ਠੀਕ ਹੈ ਵਲਟੋਹਾ ਸਾਹਿਬ, ਬਹੁਤ ਸ਼ੁਕਰੀਆ।